ਕੀ ਸਟੈਪ ਆ ਜੀ?
ਸਾਡਾ ਜੀ, ਅਸੀਂ ਆਲ ਪੰਜਾਬ ਬੇਰੁਜ਼ਗਾਰ ਡੀਪੀ ਯੂਨੀਅਨ, ਸਾਡੀਆਂ ਪਿਛਲੇ ਸਮੇਂ ਤੋਂ 873 ਡੀਪੀ ਦੀਆਂ ਪੋਸਟਾਂ ਕੱਢੀਆਂ ਗਈਆਂ ਸੀ, ਜੋ ਕਿ ਇਹ ਸਾਡੀਆਂ ਪੋਸਟਾਂ 14 ਸਾਲਾਂ ਬਾਅਦ ਕੱਢੀਆਂ ਗਈਆਂ ਸਨ, ਜੋ ਕਿ ਆਟੇ ਵਿੱਚ ਲੂਣ ਦੇ ਬਰਾਬਰ ਸਨ, ਜਿਹਦੇ ਕਾਰਨ ਕੀ ਹੈ ਸਾਡੇ ਬਹੁਤ ਸਾਰੇ ਬੇਰੁਜ਼ਗਾਰ ਸਾਥੀ ਆ ਜਿਹੜੇ, ਮਤਲਬ ਉਹ ਹੁਣ ਨਵੀਆਂ ਜਿਹੜੀਆਂ ਪੋਸਟਾਂ ਫਿਲ ਨਹੀਂ ਕਰ ਸਕਦੇ ਕਿਉਂਕਿ ਉਹ ਓਵਰਏਜ ਹੋ ਚੁੱਕੇ ਆ। ਇਹ ਸਾਡੀਆਂ ਪੋਸਟਾਂ ਸੀ 14 ਸਾਲਾਂ ਬਾਅਦ ਆਈਆਂ ਸਨ, ਤਾਂ ਅਸੀਂ 4-5 ਮੰਥ ਤੋਂ ਸਰਕਾਰ ਨੂੰ ਰਿਕੁਐਸਟ ਕਰਦੇ ਆ ਰਹੇ ਹਾਂ ਕਿ ਸਾਡੀਆਂ 873 ਡੀਪੀ ਦੀਆਂ ਪੋਸਟਾਂ ਵਿੱਚ 1000 ਪੋਸਟ ਦਾ ਵਾਧਾ ਕੀਤਾ ਜਾਵੇ, ਤਾਂ ਜੋ ਸਾਡੀ ਜਿਹੜੀ ਬੇਰੁਜ਼ਗਾਰੀ ਦੀ ਦਰ ਆ ਉਸ ਨੂੰ ਘੱਟ ਕੀਤਾ ਜਾਵੇ। ਤਾਂ ਸਰਕਾਰ ਸਾਡੀ ਕੋਈ ਵੀ ਮੰਗ ਨਹੀਂ ਸੁਣ ਰਹੀ। ਅਸੀਂ 3 ਜੁਲਾਈ ਨੂੰ ਵੀ ਸਿੰਗਲਾ ਸਾਹਿਬ ਦੀ ਕੋਠੀ ਅਸੀਂ ਰੋਸ ਪ੍ਰਦਰਸ਼ਨ ਕੀਤਾ ਸੀ, ਸਾਨੂੰ ਜਿੱਥੇ ਕਿ ਪੈਨਲ ਮੀਟਿੰਗ ਦਾ ਇੱਕ ਲਾਰਾ ਲਾਇਆ ਗਿਆ ਸੀਗਾ ਕਿ ਤੁਹਾਨੂੰ ਪੈਨਲ ਮੀਟਿੰਗ ਦਿੱਤੀ ਜਾਊਗੀ, ਬਟ ਸਾਨੂੰ ਉਹਨਾਂ ਦਾ ਕੋਈ ਰਿਸਪੌਂਸ ਨਹੀਂ ਮਿਲਿਆ। ਅੱਜ ਉਸ ਗੱਲ ਨੂੰ 3 ਮਹੀਨੇ ਹੋ ਚੁੱਕੇ ਆ, ਤਾਂ ਅਸੀਂ ਅੱਕ ਥੱਕ ਕੇ ਅਸੀਂ 15 ਤਰੀਕ ਨੂੰ ਇੱਥੇ 15 ਦਿਨਾਂ ਤੋਂ ਅਸੀਂ ਧਰਨਾ ਲਾ ਚੁੱਕੇ ਹਾਂ ਪਟਿਆਲਾ ਦੇ ਵਿੱਚ। ਸਾਡੇ ਕਾਫੀ ਸਾਰੇ ਵੀਰ, ਭੈਣਾਂ ਤੇ ਭਰਾ ਟੈਂਕੀ ਉੱਪਰ ਚੜ੍ਹੇ ਹੋਏ ਆ ਤੇ ਪ੍ਰਸ਼ਾਸਨ ਦਾ ਇੱਕ ਵੀ ਬੰਦਾ ਇੱਥੇ ਨਹੀਂ ਆਇਆ ਸਾਡੀ ਸਾਰ ਲੈਣ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ, ਤੁਹਾਡੀਆਂ ਕੀ ਮੰਗਾਂ ਨੇ, ਕੀ ਤੁਹਾਡੀਆਂ ਨਹੀਂ ਮੰਗਾਂ ਨੇ। ਮਤਲਬ ਉਹਨਾਂ ਦੇ ਧਿਆਨ ਵਿੱਚ ਸਾਡਾ ਜਿਹੜਾ ਧਰਨਾ ਲਾ ਰਹੇ ਉਹਨਾਂ ਦੇ ਧਿਆਨ ਵਿੱਚ ਪਤਾ ਨਹੀਂ ਜਾ ਨਹੀਂ ਰਿਹਾ, ਪਤਾ ਨਹੀਂ ਕੀ ਗੱਲ ਆ।
ਹੁਣ ਅੱਜ ਦਾ ਸਟੈਪ ਕੀ ਹੈ, ਅੱਜ ਕੀ ਕਰਨਾ ਤੁਸੀਂ?
ਅੱਜ ਅਸੀਂ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਅਸੀਂ ਆਲ ਪੰਜਾਬ ਬੇਰੁਜ਼ਗਾਰ ਡੀਪੀ ਦੇ ਪੰਜਾਬ ਦੇ ਸਾਰੇ ਸਾਥੀਆਂ ਨੂੰ ਇੱਥੇ ਸੱਦਾ ਦਿੱਤਾ ਤੇ ਸਾਰੇ ਸਾਥੀ ਸਾਡੇ ਪਹੁੰਚੇ ਨੇ ਇੱਥੇ। ਅਸੀਂ 21 ਨੰਬਰ ਫਾਟਕ ਤੋਂ ਹੁੰਦੇ ਹੋਏ ਫੁਹਾਰਾ ਚੌਂਕ ਵੱਲ ਅਸੀਂ ਉੱਥੇ ਰੋਡ ਜਾਮ ਕਰਾਂਗੇ। ਤਾਂ ਜੇ ਪ੍ਰਸ਼ਾਸਨ ਸਾਡੀ ਫਿਰ ਵੀ ਨਹੀਂ ਮੰਗ ਸੁਣਦਾ ਤਾਂ ਅਸੀਂ ਮੋਤੀ ਮਹਿਲ ਘੇਰਨ ਜਾ ਰਹੇ ਹਾਂ ਅੱਜ। ਪ੍ਰਸ਼ਾਸਨ ਅਗਰ ਸਾਡੀ ਮੰਗ ਨਹੀਂ ਸੁਣੂਗਾ ਤੇ ਅਸੀਂ ਹੋਰ ਵੀ ਇਸ ਤੋਂ ਵੀ ਤਿੱਖਾ ਪ੍ਰਦਰਸ਼ਨ ਜ਼ਰੂਰ ਕਰਾਂਗੇ।
ਸਰ ਥੋੜਾ।
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਕੀ ਪੋਸਟ ਕੀ ਹੈ ਤੁਹਾਡੀ?
ਸਰ, ਸਾਡੀ ਜਿਹੜੀ ਪੋਸਟ ਹੈਗੀ ਇਹ ਡੀਪੀਈ ਦੀ ਪੋਸਟ ਹੈ, ਜਿਨ੍ਹਾਂ ਨੂੰ ਸਕੂਲਾਂ ਦੇ ਵਿੱਚ ਸਰੀਰਕ ਸਿੱਖਿਆ ਅਧਿਆਪਕ ਕਿਹਾ ਜਾਂਦਾ।
ਅੱਜ ਦਾ ਜਿਹੜਾ ਰੋਸ ਧਰਨਾ, ਇਹਦੇ ਬਾਰੇ ਦੱਸਿਓ।
ਅੱਜ ਦਾ ਜਿਹੜਾ ਸਾਡਾ ਰੋਸ ਪ੍ਰੋਟੈਸਟ ਹੈਗਾ ਸਰ, ਇਹ ਪਿਛਲੇ 15 ਤਰੀਕ ਤੋਂ ਅਸੀਂ ਨੇ ਟੈਂਕੀ ਦੇ ਉੱਤੇ ਪਲੱਸ ਧਰਨਾ ਸ਼ੁਰੂ ਕੀਤਾ ਹੋਇਆ ਹੈਗਾ, ਪਰ ਇੱਥੋਂ ਦਾ ਪ੍ਰਸ਼ਾਸਨ ਜਾਂ ਕੋਈ ਸਰਕਾਰ ਦੇ ਨੁਮਾਇੰਦੇ ਨੇ ਸਾਡੀ ਪੁੱਛ ਪੜਤਾਲ ਬਿਲਕੁਲ ਨਹੀਂ ਕੀਤੀ ਹੈਗੀ, ਜਿਸ ਦੇ ਰੋਸ ਵਜੋਂ ਅੱਜ ਅਸੀਂ ਪਟਿਆਲਾ ਦੇ ਵਿੱਚ ਇੱਕ ਰੋਸ ਮਾਰਚ ਕਰ ਰਹੇ ਹਾਂਗੇ, ਜਿਹਦੇ ਵਿੱਚ ਅਸੀਂ ਦੁੱਖ ਨਿਵਾਰਨ ਸਾਹਿਬ ਤੋਂ ਸ਼ੁਰੂ ਕਰਕੇ 21 ਨੰਬਰ ਫਾਟਕ ਉੱਤੇ ਹੋਏ ਫੁਹਾਰਾ ਚੌਂਕ ਨੂੰ ਜਾਮ ਕਰਨਾ ਹੈਗਾ।
ਤੇ ਅੱਜ ਦੇ ਰੋਸ ਧਰਨੇ ਦੇ ਵਿੱਚ ਕਿਹੜੀ ਕਿਹੜੀਆਂ ਜਥੇਬੰਦੀਆਂ ਸ਼ਾਮਲ ਨੇ ਜੀ?
ਸਾਡੇ ਨਾਲ ਸਰ ਅੱਜ ਕਿਸਾਨ ਜਥੇਬੰਦੀਆਂ, ਟੀਚਰ ਜਥੇਬੰਦੀਆਂ ਨੇਗੀਆਂ, ਬੇਰੁਜ਼ਗਾਰ ਬੀਐਡ ਜਥੇਬੰਦੀਆਂ ਨੇਗੀਆਂ ਤੇ ਮਾਪੇ ਅਧਿਆਪਕ ਜਿਹੜੀਆਂ ਜਥੇਬੰਦੀਆਂ, ਉਹ ਸਾਡੇ ਨਾਲ ਸਹਿਯੋਗ ਕਰ ਰਹੀਆਂ ਨੇਗੀਆਂ ਔਰ ਜਿਹੜੇ ਸਾਡੇ ਸਾਥੀ ਨੇਗੇ, ਆਪਣੇ ਬੱਚਿਆਂ ਤੱਕ ਨਾਲ ਲੈ ਕੇ ਆਏ ਨੇਗੇ, ਕਿਉਂਕਿ ਸਾਡੇ ਜਿਹੜੀ 14 ਸਾਲ ਤੋਂ ਇਹ ਭਰਤੀ ਨਹੀਂ ਕੀਤੀ ਗਈ। ਅਸੀਂ ਅਪਲਾਈ ਕੀਤਾ ਸੀਗਾ 2011 ਔਰ 2011 ਤੋਂ ਬਾਅਦ ਸਿਰਫ 100 ਡੀਪੀ, 130 ਡੀਪੀਆਂ ਦੀ ਭਰਤੀ ਕੀਤੀ ਗਈ ਹੈਗੀ। ਉਸ ਤੋਂ ਬਾਅਦ ਸਾਡੀ ਕੋਈ ਭਰਤੀ ਨਹੀਂ ਕੀਤੀ। ਸਾਡੇ ਬੱਚੇ ਨੇ ਉਹ ਵੀ ਬਰਾਬਰ ਦੇ ਹੋਏ ਨੇਗੇ ਨਾਲ। ਅਸੀਂ ਅੱਜ ਉਹਨਾਂ ਨੂੰ ਵੀ ਲੈ ਕੇ ਆਏ, 10ਵੀਂ ਦਾ 12ਵੀਂ 12ਵੀਂ ਵਿੱਚ ਸਾਡੇ ਬੱਚੇ ਪੜ੍ਹਦੇ ਨੇਗੇ।
ਤੁਹਾਡੀਆਂ ਮੁੱਖ ਮੰਗਾਂ ਕਿਹੜੀ ਕਿਹੜੀਆਂ ਨੇ?
ਸਾਡੀ ਇੱਕੋ ਹੀ ਮੰਗ ਆ ਕਿ ਸਰ, 873 ਪੋਸਟਾਂ ਦੇ ਵਿੱਚ ਅਮੈਂਡਮੈਂਟ ਕਰਕੇ 1000 ਪੋਸਟ ਦਾ ਵਾਧਾ ਕੀਤਾ ਜਾਵੇ, ਤਾਂ ਕਿ ਅਸੀਂ ਜਿਨ੍ਹਾਂ ਦੀ ਸਾਡੀ ਉਮਰ ਲੰਘ ਚੁੱਕੀ ਹੈਗੀ, ਅਸੀਂ ਉਹਦੇ ਵਿੱਚ ਬੇਰੁਜ਼ਗਾਰ ਹੋਏ ਵੇ ਹੈਗੇ ਜਿਹੜੇ, ਅਸੀਂ ਰੁਜ਼ਗਾਰ ਪ੍ਰਾਪਤ ਕਰ ਸਕੀਏ।
ਤੁਹਾਡੀ ਜਥੇਬੰਦੀ ਕਿਸੇ ਜ਼ਿੰਮੇਵਾਰ ਬੰਦੇ ਨੂੰ ਮਿਲੀ?
ਅਸੀਂ ਜੀ ਪਿਛਲੇ 6 ਮਹੀਨਿਆਂ ਤੋਂ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਐਮਐਲਏ ਨਹੀਂ ਹੈਗਾ ਜਿਹਨੂੰ ਅਸੀਂ ਨਹੀਂ ਮਿਲੇ ਹੋਈਏ। ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਡੀਸੀ ਸਾਹਿਬਾਨ ਤੱਕ ਅਸੀਂ ਆਪਣਾ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਦੇ ਨਾਂ ਤੇ ਭੇਜ ਚੁੱਕੇ ਹਾਂਗੇ। ਤਿੰਨ ਵਾਰੀ ਸਾਡੀ ਸਿੰਗਲਾ ਸਾਹਿਬ, ਜਿਹੜੇ ਸਿੱਖਿਆ ਮੰਤਰੀ ਨੇ ਸਾਡੇ ਸੰਗਰੂਰ ਤੋਂ, ਉਹਨਾਂ ਦੇ ਨਾਲ ਮੀਟਿੰਗ ਹੋ ਚੁੱਕੀ ਹੈਗੀ, ਬੇਸਿੱਟਾ ਰਹੀ ਹੈਗੀ। ਉਹ ਵੀ ਸਾਨੂੰ ਲਾਰੇ ਲਾਉਂਦੇ ਰਹੇ ਨੇਗੇ, ਕੋਈ ਸਾਡੀ ਸੁਣਵਾਈ ਨਹੀਂ ਹੋਏਗੀ। ਅੱਕ ਹਾਰ ਕੇ ਅਸੀਂ ਪਟਿਆਲੇ ਨੂੰ ਕੂਚ ਕੀਤਾ ਗਾ।